ਦੱਸਾਂ ਵੱਡੇ ਭਾਈ,
ਅੱਜ ਹੀ ਗਏ ਸੀ, ਲੈ ਲਾਂਬਾ ਆ ਗਿਆ, ਪਰਸ ਜੀ ਵਾਲੀ ਸੀ ਕੋ ਕਹਿੰਦੀ ਹੋਊ ਕੁਛ।
ਉਹਨੇ ਕਿਹਾ ਹੂੰ ਉਹ ਤੈਨੂੰ ਮੈਂ ਸਮਝਾਉਣਾ ਪੁੱਤ ਮੇਰਿਆ,
ਮੈਥੋਂ ਮੈਥੋਂ ਉਦੋਂ ਐ ਕਰਿਆ ਗਿਆ ਭੈਣ
ਹਾਂ
ਅਸੀਂ ਦਿਨੇ ਤਾਂ ਖਾਂਦੇ ਹਾਂ ਕੰਮ ਗਏ ਵੀ ਕੰਮ ਕਰਦੇ ਆ, ਆ ਜਿਹੜੀ ਹੱਥ ਨੇ ਖਾਂਦੇ ਸੀ ਨਾ, ਇਹ ਮੇਰੇ ਸਾਲੇ ਦੀਆਂ ਰਾਤ ਨੂੰ ਚੜੇਲਾਂ ਡਰਾਉਂਦੀਆਂ ਨੇ
ਹਾਂ ਹਾਂ।
ਭੂਤਾਂ।
ਭੂਤਾਂ।
ਕਿਹੜੀਆਂ ਆਉਂਦੀਆਂ ਭੂਤਾਂ ਤੁਹਾਡੇ ਕੋਲੇ?
ਉਹ ਮੰਜਿਆਂ ਨੂੰ ਐ ਲੱਗ ਜਾਂਦੀਆਂ ਹਲੂਣਾ।
ਮੇਰੀ ਗੱਲ
ਆਖੂਗਾ ਤੁਸੀਂ ਭੁੱਕੀ ਖਾਂਦੇ ਹੋ, ਐ ਕਰਦੇ ਹੋ, ਬਾਹ ਕਰਦੇ ਹੋ। ਆ ਮੈਨੂੰ ਵੀ ਫੜਾ ਕਾਰਡ।
ਆਂਦੀਆਂ ਗਾਹਾਂ ਤੜਫੀ ਜਾਂਦੀਆਂ ਰਹਿੰਦੀਆਂ ਨੇ।
ਓਏ ਹੋਰ ਯਾਰ, ਯਾਰ ਅੱਜ ਤਾਂ ਥੱਕ ਗਏ ਯਾਰ।
ਥੱਕ ਗਏ ਯਾਰ ਅੱਜ ਤਾਂ ਜਮਾ ਨਾ ਮਾਰ ਹੀ ਦਿੱਤੇ ਜਮਾ।
ਐ ਨਾ ਤੋ ਕੰਮ ਵਾਲਾ ਸੀ ਭਰਾਵਾ,
ਐਂ ਕਰ ਫਿਰ ਆਪਾਂ ਨਾਵਾਂ ਧੋਵਾਂਗੇ। ਚੱਕ ਲਿਆ ਭੁੱਕੀ ਜੀ।
ਲਾਈਏ ਫੇਰ ਗਾੜ ਗਾੜ।
ਓਏ ਲਾ ਲਾ ਯਾਰ, ਜਦੋਂ ਰੋਜ਼ ਲਾਉਣੇ ਆ ਯਾਰ, ਐਵੇਂ ਦੌਰਾ ਪੈ ਜੂ, ਅਧਰੰਗ ਹੋ ਜੂ, ਮੁੜ ਕੇ ਝਾਕੀ ਜਾਵਾਂਗੇ ਯਾਰ।
ਕੱਲ ਦਾ ਤੇਰੀ ਠੀਕ ਆ ਵੱਡੇ ਬਾਈ, ਨਹਾਉਣਾ ਜਾ ਮੈਂ
ਹੋਰ ਲਿਆ ਚੱਕ ਯਾਰ, ਲਾਈਏ ਭੋਰਾ ਜੀ ਭੈਣ ਨੂੰ।
ਇਹਦਾ ਹੰਬ ਗਏ ਯਾਰ, ਖੜਾ ਵੀ ਨਹੀਂ ਹੋਈਦਾ।
ਓਏ ਉਹ ਕਿੱਥੇ ਹੋਈ ਨਾ, ਇਹ ਵੀ ਕੰਮ ਵੀ ਉਮਰਾਂ ਨਾਲ ਹੀ ਬਣੇ ਨੇ। ਉਮਰਾਂ ਤੋਂ ਬਿਨਾਂ ਕਾਹਨੂੰ ਕੰਮ, ਜਦੋਂ ਉਮਰ ਟੱਪ ਜੇ ਬੰਦੇ ਦੀ, ਪਚਾਸੀਆਂ ਅੱਸੀਆਂ ਸਾਲਾਂ ਦਾ ਹੋ ਜੇ, ਫੇਰ ਨੀ ਕੰਮ ਕੁੰਮ ਹੁੰਦੇ।
ਉਹ ਪਾਣੀ ਤਾਂ ਹੈਗਾ, ਚੱਲ ਠੀਕ ਆ, ਇਹ ਪਿਆ
ਓਏ ਪਾਣੀ ਲਿਆ, ਗਲਾਸ ਇੱਥੇ ਹੋਊਗਾ ਇੱਕ, ਭਰ ਲਿਆ ਗਲਾਸ ਯਾਰ।
ਲਿਆਉਣਾ। ਮੈਂ ਤਾਂ ਜਮੀ ਹੰਬ ਜਾਣਾ ਬਾਈ ਯਾਰ।
ਉਹ ਧੂਈਆਂ ਧਾਈਆਂ ਪਾਉਣੀਆਂ ਆਉਣਗੀਆਂ ਯਾਰ, ਕਹਿੰਦੇ ਦੇ ਖਸਮਾਂ ਦੀਆਂ ਗਾਹਾਂ ਤੜਫੀ ਜਾਂਦੀਆਂ ਰਹਿੰਦੀਆਂ ਨੇ।
ਓਏ ਹੋਰ ਯਾਰ, ਸਿਆਪਾ ਜਾਣ ਨੂੰ ਭੈਣ ਦੇ ਯਾਰ ਦਾ।
ਮੱਛਰ ਖਾਂਦਾ ਤੋੜ ਤੋੜ ਭੈਣ ਦੇ ਯਾਰ ਦਾ।
ਹਜੇ ਉਹ ਆਖੂ ਸਾਰਾ ਦਿਨ ਵਿਹਲੜੋ ਜਵਾਕ ਜਾ ਆਖੂਗਾ।
ਉਹਨੇ ਤਾਂ ਆਖਣੀ ਹੈਗਾ, ਉਹ ਤਾਂ ਭੈਣ ਦਾ ਯਾਰ ਸਾਰਾ ਦਿਨ ਬਣਿਆ ਰਹਿੰਦਾ।
ਹੈਂ, ਮੇਰਾ ਸਾਲਾ ਡੱਕਾ ਤੋੜਦਾ ਨੀ।
ਹੋਰ
ਆਖੂਗਾ ਤੁਸੀਂ ਭੁੱਕੀ ਖਾਂਦੇ ਹੋ, ਐ ਕਰਦੇ ਹੋ, ਬਾਹ ਕਰਦੇ ਹੋ। ਹੋਰ ਪਾ ਲਾ ਨਾ ਭੋਰਾ, ਇਹਦੇ ਨਾਲ ਕੀ ਹੋਊ?
ਓਏ ਲੈ, ਤੇਰੀ ਅੱਖੀ ਵੀ ਨਹੀਂ ਮੋੜਦੇ ਆਪਾਂ।
ਆ ਮੈਨੂੰ ਵੀ ਫੜਾ ਕਾਰਡ। ਊਂ ਇਹ ਗੱਲ ਹੈ ਤਾਂ ਹੈਗਾ ਤੇ ਭਾਈ ਆ ਵੱਡਾ ਭਾਈ, ਆ ਮੈਡੀਕਲ ਨਸ਼ਾ ਨਾਲ ਠੀਕ ਆ ਇਹ।
ਮੈਡੀਕਲ ਨੂੰ ਤਾਂ ਕਿਤੇ ਪਰੇ ਐ। ਮੈਡੀਕਲ ਨਸ਼ਾ ਦਾ ਭੈਣ ਦੇ ਯਾਰ ਦਾ ਜਵਾਕਾਂ ਦੀ ਜ਼ਿੰਦਗੀ ਬਰਬਾਦ ਕਰਤੀ ਇਹਨੇ ਮੈਡੀਕਲ ਨਸ਼ੇ ਨੇ ਤਾਂ।
ਊਂ, ਊਂ।
ਹੈ
ਉਹ ਬਾਪੂ, ਉਹ ਸ਼ਰਮ ਹੈਗੀ ਆ ਤੈਨੂੰ?
ਉਹ ਭੈਣ ਗੜਾ ਵਿਆਹ, ਖੜ ਜਾ ਦੋ ਮਿੰਟ, ਨਿਗਾਹ ਤਾਂ ਲਿਆ ਕੰਨ ਦੇ।
ਗੜਤੀ ਭੈਣ ਜਿਹੜਾ ਕਾਰਡ ਖਾਦਾ।
ਕਿਉਂ ਕਰਦੇ ਖਾਣੇ ਕਾ ਤੂੰ?
ਮੈਨੂੰ ਤਾਂ ਦੁਬਾਰੇ ਲਾਉਣਾ ਪਊ। ਇਹ ਟੋਕਣ ਦੀ ਭੈਣ ਕਢਾਵੇ ਦੀ ਆਦਤ ਨਹੀਂ ਗਈ ਓਏ ਇਹਦੀ।
ਇੱਥੇ ਬੈਠ, ਇੱਥੇ ਬੈਠ, ਇਹਨੂੰ ਸਮਝਾ ਵੀ ਕਿਉਂ ਖਾਣੀ ਹੈ। ਇੱਥੇ ਬੈਠ।
ਨਾ ਦਿਨੇ ਖਾਂਦੇ ਹੁੰਦੇ ਨੇ।
ਗਰਮ ਨਹੀਂ ਹੋਈਦਾ ਹੁੰਦਾ ਉਹਦੇ ਮਾਂ ਪਿਓ ਨਾਲ, ਵੱਡੇ ਭਾਈ ਨਾਲ।
ਗਰਮ ਕਿਉਂ ਨਹੀਂ ਹੋਈਦਾ?
ਜਦੋਂ ਤੈਨੂੰ ਪਤਾ ਹੈ ਵੀ ਇਹ ਖਾਂਦੇ ਨੇ ਨਾ ਇਹ ਹਟਣ।
ਫਿਰ ਦਿਨੇ ਖਾਂਦੇ ਹੁੰਦੇ ਨੇ।
ਓਏ ਸ਼ੇਰਾ, ਸਾਨੂੰ ਨਹੀਂ ਸਰਦਾ ਦੇ ਬਿਨਾ।
ਜਿਹੜੇ
ਤੈਨੂੰ ਤਾਂ ਸ਼ਰਮ ਹੈਗੀ ਆ, ਤੂੰ ਤਾਂ ਸਮਝਾ ਦਿਆ ਕਰ।
ਤੂੰ ਸਮਝਾ ਯਾਰ,
ਉਹ ਤੈਨੂੰ ਕੀ ਸਮਝਾਈਏ ਯਾਰ, ਇਹਦਾ ਗੁਣ ਬੇਚ ਬਥੇਰੇ ਗੁਣ ਨੇ।
ਹਾਂ, ਕੀ ਗਾਉਣਾ ਇਹ ਚ?
ਅਧਰੰਗ ਇਹ ਨਹੀਂ ਹੋਣ ਦਿੰਦੀ, ਥਕਾਵਟ ਇਹ ਨਹੀਂ ਹੋਣ ਦਿੰਦੀ ਤੇਰੇ ਸਰੀਰ ਨੂੰ।
ਹਾਂ ਹਾਂ,
ਤੇਰਾ ਖਾ ਲਾ, ਸਾਰਾ ਦਿਨ ਮੋਰ ਵਾਂਗੂ ਤੁਰਿਆ ਫਿਰਦਾ ਬੰਦਾ।
ਐਂ ਜੀ ਕਰਦਾ ਖੰਬੇ ਤੇ ਚੜ ਜਾ, ਖੰਬੇ ਤੇ ਘੁੱਗੂ ਨੂੰ ਹੱਥ ਪਾ ਲਾ।
ਹਾਂ,
ਜੇ ਮਰ ਗਏ ਗਲ ਚੜ ਗਈ ਉਹ।
ਓਏ ਆ ਕੇ ਮੈਂ ਕਹਾ ਚੜ ਗਈ, ਰਾਹ ਬਣਿਆ ਹੋਇਆ ਗੱਲ ਚ ਪੁੱਤ ਮੇਰਿਆ।
ਹਾਂ, ਰਾਹ ਚ ਨਾ ਹੋਇਆ।
ਉਹ ਤੈਨੂੰ ਮੈਂ ਸਮਝਾਉਣਾ ਪੁੱਤ ਮੇਰਿਆ,
ਹਾਂ
ਅਸੀਂ ਦਿਨੇ ਤਾਂ ਖਾਂਦੇ ਹਾਂ ਕੰਮ ਗਏ ਵੀ ਕੰਮ ਕਰਦੇ ਆ।
ਹਾਂ ਹਾਂ,
ਆਹ ਜਿਹੜੀ ਹੱਥ ਨੇ ਖਾਂਦੇ ਸੀ ਨਾ, ਇਹ ਮੇਰੇ ਸਾਲੇ ਦੀਆਂ ਰਾਤ ਨੂੰ ਚੜੇਲਾਂ ਡਰਾਉਂਦੀਆਂ ਨੇ ਭੂਤਾਂ।
ਭੂਤਾਂ।
ਕਿਹੜੀਆਂ ਆਉਂਦੀਆਂ ਭੂਤਾਂ ਤੁਹਾਡੇ ਕੋਲੇ?
ਉਹ ਮੰਜਿਆਂ ਨੂੰ ਐ ਲੱਗ ਜਾਂਦੀਆਂ ਹਲੂਣਾ।
ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਦੱਸਿਆ ਨਹੀਂ ਕਦੇ, ਜਿੱਦੇ ਮੈਂ ਕਈ ਵਾਰੀ ਛੱਡ ਕੇ ਦੇਖੀ ਐ ਵੀ ਆਪਾਂ ਛੱਡ ਦਈਏ, ਮਹਿੰਗੀ ਹੋ ਗਈ ਹੁਣ ਪੈਂਹਠ ਸੌ ਨੂੰ ਹੋ ਗਈ।
ਹਾਂ,
ਹਾਂ,
ਮੰਜਾ ਐ ਹਲਾਇਆ ਕਰਨ ਦੌਣਾ ਫੜ ਕੇ ਭੂਤਾਂ, ਫੇਰ ਕੀ ਫੇਰ ਖਾਣ ਲੱਗ ਗਿਆ।
ਫਿਰ
ਮੈਂ ਤੁਹਾਨੂੰ ਕੀ ਦੱਸਾਂ ਹੁਣ।
ਇਹਦਾ ਭੂਤਾਂ ਕਰਕੇ ਖਾਣੀ ਪੈਂਦੀ ਆ ਸਾਨੂੰ ਹੱਥ ਨੇ ਇਹੋ ਜਿਹੇ ਵੇਲੇ।
ਹਾਂ
ਸਾਨੂੰ ਵੀ ਪਤਾ ਵੀ ਇਹ ਹੱਥ ਨੇ ਮਾੜੀ ਆ ਵੀ ਦਿਨੇ ਖਾ ਲਈ ਅਸੀਂ, ਅਸੀਂ ਚਾਂ ਨੂੰ ਨਹੀਂ ਖਾਂਦੇ।
ਹਾਂ, ਬਾਕੀ ਤੇਰਾ ਅਸੀਂ ਕੰਮ ਕਰੀ ਜਾਂਦੇ ਰਹਿੰਦੇ ਆ ਯਾਰ।
ਤੇ ਕੱਖ ਕੱਢਣ ਵਾਲੇ ਸਾਰੇ ਪਏ ਨੇ, ਡੱਕ ਕੇ ਭੁੱਖੀ ਨਾਲ ਬੈਠੇ ਤੂੰ।
ਉਹ ਕੱਢ ਦਾਂਗੇ, ਕੱਢ ਦਾਂਗੇ, ਤੈਨੂੰ ਤਾਂ ਨਹੀਂ ਕਹਿੰਦੇ, ਅੱਜ ਨਹੀਂ ਤਾਂ ਕੱਲ ਨੂੰ ਕੱਢ ਦਾਂਗੇ।
ਮੇਰੀ ਗੱਲ ਸੁਣ ਲਾ, ਤੈਨੂੰ ਸਿਆਲ 'ਚ ਝੂਟੇ ਦੇ ਦਿਆਂਗੇ ਅਸੀਂ, ਠੀਕ ਹੈ ਨਾ?
ਆਹ ਖਾ ਕੇ ਤਾਂ ਨਿਕਲਦੇ ਨਹੀਂ, ਰੋਜ਼ ਭਰ ਲਿਆਉਣੇ ਇਹਨੂੰ ਲਾ ਕੇ ਚੰਪ।
ਓਏ ਜਦੋਂ ਫੜ ਓਏ ਟੋਕਾ ਟਕਾਈ ਕਰੀ ਜਾਂਦਾ, ਮੈਨੂੰ ਲੱਗਦਾ ਇਹ ਦੁਬਾਰੇ ਖਾਣੀ ਪਊ ਮੈਨੂੰ
ਇੱਕ ਆਹ ਲਿਆ ਰੱਖਿਆਗਾ,
ਤੂੰ ਕਾਟਕਾਈ ਨਾ ਕਰ, ਸਾਨੂੰ ਦੁਬਾਰੇ ਖਾਣੀ ਪਊਗੀ।
ਤਾਂ। ਉਹ ਤੂੰ ਵਗ ਜਾ ਬਾਈ ਬਣ ਕੇ, ਤੂੰ ਨੀ ਵਗ ਜਾ।
ਤੈਨੂੰ ਅਸੀਂ ਕੋਈ ਲਾਂਭਾ ਦਵਾਇਆ ਕਦੇ?
ਲੰਬਾ ਆਇਆ ਨਹੀਂ ਹੈ।
ਆਦਾ ਭੁੱਕੀ ਖਾ ਕੇ ਉਹਦਾ ਕੰਮ ਕਰੀ ਜਾਂਦੇ ਤੇਰਾ।
ਕਿਹਦਾ ਆ?
ਕਹਿੰਦੇ ਤਾਂ ਆਇਆ ਵੀ ਲਾਂਭਾ ਕਦੇ ਆਈ ਨਹੀਂ ਜ਼ਿੰਦਗੀ ਚ, ਤਾਂ ਸੇਫਟੀ ਫਿਰਦੇ ਆ।
ਕਿਹਦਾ ਆਇਆ ਦੱਸ? ਦਾੜੀ ਮਨਾ ਦੂੰ ਮੂਤ ਨਾਲ। ਕਿਹਦਾ ਆਇਆ ਦੱਸ?
ਪਿੰਡ ਚੋਂ ਲਾਂਭੇ ਆਉਂਦਾ, ਪਿੰਡ ਚੋਂ।
ਕਿਉਂ ਪਿੰਡ ਚੋਂ ਕਾਹਦੇ ਲਾਂਭੇ ਆ ਗਏ ਵੀ?
ਤੇ ਅੱਡੇ ਤੇ ਕੌਣ ਬਹਿੰਦਾ ਹੁੰਦਾ ਜਾ ਕੇ ਦੁਪਹਿਰੇ?
ਅੱਡੇ ਤੇ ਸਾਨੂੰ ਕੀ ਪਤਾ ਕੌਣ ਪੈਂਦਾ।
ਤੁਸੀਂ ਬਹਿਣਾ ਤੁਸੀਂ।
ਕਿਉਂ,
ਉਹਨਾਂ ਦੇ ਕੈਮਰੇ ਚ ਆ ਰਹੇ ਦੁਕਾਨ ਵਾਲਿਆਂ ਚ।
ਕੀ ਕਹਿੰਦੇ ਨੇ?
ਉਹ ਵੱਡੇ ਬਾਈ ਤੂੰ ਗਿਆ ਸੀ?
ਕਹਿੰਦੇ ਕਿ ਹੁਣ ਕਿਸੇ ਬੁੜੀ ਨੂੰ ਲੰਘਣ ਦਿੰਦੇ ਤੁਸੀਂ, ਕਿਸੇ ਕੁੜੀ ਨੂੰ ਨੀ ਲੰਘਣ ਦਿੰਦੇ।
ਹਾਂ ਹਾਂ,
ਆ ਆਏ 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 ਕਾਹਤੋਂ ਕਰਦੇ ਹੁੰਦੇ ਤੁਸੀਂ?
ਉਹ ਤਾਂ ਯਾਰ ਜਦੋਂ ਕਿਤੇ ਵੱਧ ਖਾਧੀ ਹੁੰਦੀ ਉਦੋਂ ਐਂ ਜੀ ਕਰਦਾ ਵੀ ਆਹ ਚਿੱਟੇ ਜੇ ਕੱਢਦੇ ਭੈਣ ਦੇ ਯਾਰ ਦੇ, ਐਂ ਕਰ ਕਰਕੇ।
ਅਗਲਾ ਅਗਲਾ ਵੀ ਚਿੱਟੇ ਕੱਢ ਦੂਗਾ ਫਿਰ ਜਿੱਦੇ ਅੜ ਗਿਆ ਅਗਲਿਆਂ ਕੋਲੇ।
ਓਏ ਅਸੀਂ ਮੰਦਾ ਨੀ ਕਿਸੇ ਨੂੰ ਚੰਗਾ ਨੀ ਬੋਲਦੇ ਹੈਂ।
ਉਹ ਨਾ ਜਾਇਆ ਕਰਾਂਗੇ, ਮੰਦਾ ਚੰਗਾ ਬੋਲਿਆ ਨੀ। ਅੱਡੇ ਤੇ ਦੁਪਹਿਰੇ ਗਏ ਸੀ ਯਾਰ, ਅਸੀਂ ਕਿਹੜਾ ਰੋਜ਼ ਜਾਂਦੇ ਆ ਯਾਰ।
ਓਏ ਘਰੇ ਆਉਂਦੇ ਸੀ ਉਦੋਂ ਬਹਿ ਗਏ ਦੋ ਮਿੰਟ ਉੱਥੇ, ਉਹ ਕਹਿੰਦੇ
ਹੈਂ,
ਬੈਠਣ ਦੇ ਵੀ ਲੱਛਣ ਹੁੰਦੇ ਨੇ।
ਕਿ ਜਾਂਦੇ ਆ। ਉਹ ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਭਲਾ ਨਹੀਂ ਕਹਿੰਦੇ।
ਹਜੇ ਬੁਰਾ ਭਲਾ ਨਹੀਂ ਕਹਿੰਦੇ।
ਉਹ ਤੈਨੂੰ ਤਾਂ ਪੁੱਤ ਮੇਰਿਆ ਲਾਂਭੇ ਤਾਂ ਦਿੰਦੇ ਨੇ ਵੀ ਦੇ ਦੋ ਕਮਾਊ ਨੇ ਲੜਾ ਦਈਏ।
ਕਿਸੇ ਨੇ ਹਾਂ ਪੰਪ ਭਰਿਆ ਕਿਸੇ ਨੇ ਪੰਪ।
ਹਾਂ ਪੰਪ।
ਉਹਨਾਂ ਨੇ ਤਾਂ ਪੰਪ ਭਰਤਾ, ਕੈਮਰੇ ਤਾਂ ਨਹੀਂ ਪੰਪ ਭਰਦੇ। ਉਹ ਉਹਨਾਂ 'ਚ ਕਿਵੇਂ ਆ ਗਏ ਤੁਸੀਂ?
ਇਹ ਉਹ ਕੈਮਰੇ ਉੱਥੇ ਕਿਹਦੇ ਲੱਗੇ ਨੇ ਯਾਰ?
ਕਿ ਬੱਸ ਤੇ ਚੜ੍ਹਦੇ ਸੀ ਕਿਤੇ, ਜਾਂਦੇ ਸੀ ਕਿਤੇ?
ਉਹ ਭੈਣ ਦੇ ਖਸਮਾਂ ਦਾ ਕਿਹੜਾ ਪਤਾ ਲੱਗਦਾ ਯਾਰ, ਹਰੇਕ ਲਾਟੂ ਜਿਹਾ ਲਾ ਲੈਂਦਾ ਕੁੜੀ ਦੇ ਖਸਮਾਂ ਦਾ।
ਉਹ ਪੁੱਤ ਮੇਰਿਆ, ਸਾਡੇ ਨਾਲ ਹੀ ਆ ਤੂੰ ਜਿੰਨਾ ਚਿਰ ਅਸੀਂ ਜਾਉਨੇ ਆ।
ਤੁਹਾਡੇ
ਚੱਲ ਭਾਈ ਨਾ ਜਾਇਆ ਕਰਾਂਗੇ, ਭੁੱਕੀ ਛੱਡ ਦੇ ਸਾਨੂੰ, ਮਾਰ ਦੇ ਸਾਨੂੰ, ਸਪਰੇਅ ਦੇ ਦੇ ਯਾਰ, ਸਾਡਾ ਜੱਬ ਨਿਬੜੂ ਯਾਰ ਪਰੇ।
ਤੁਹਾਡੇ ਲੱਛਣ ਠੀਕ ਨਹੀਂ ਲੱਗਦੇ, ਦਿਨੇ ਖਾ ਲਿਆ ਕਰੋ।
ਓਏ ਰਾਤ ਨੂੰ ਭੂਤਾਂ ਤਪਾਉਂਦੀਆਂ ਨੇ।
ਉਹ ਚੰਡੇਲਾਂ ਮੰਜੇ ਤੇ ਖੜ ਜਾਂਦੀਆਂ ਨੇ ਆ ਕੇ, ਐ ਹਲੂੰਦੀਆਂ ਨੇ ਐ ਐ।
ਕਾਹਨੂੰ ਉਹ ਮਾਰੋਗੇ ਯਾਰ ਮੈਨੂੰ ਤੁਸੀਂ ਯਾਰ, ਤਪਾ ਰੱਖਿਆ।
ਉਹ ਬਾਗ ਜਾ ਯਾਰ, ਅਸੀਂ ਆਪੇ ਕਰ ਲਾਂਗੇ ਕੰਮ, ਕੰਮ ਦੀ ਨਾ ਚਿੰਤਾ ਕਰਿਆ ਕਰ।
ਉਹ ਬਾਗ ਜਾ ਤੂੰ, ਬਾਗ ਜਾ ਯਾਰ।
ਉਂਗਲਾਂ ਲਾਉਂਦੇ ਨੇ ਵੱਡੇ ਬਾਈ ਇਹਨੂੰ ਉਂਗਲਾਂ।
ਉਂਗਲਾਂ ਲਾਉਂਦੀਆਂ ਇਹਨੂੰ ਉਂਗਲਾਂ, ਹੈਂ ਚੜਿਆ ਫਿਰਦਾ ਉਂਗਲਾਂ ਤੇ।
ਹਾਂ, ਇਹ ਉਂਗਲਾਂ ਤੇ ਚੜਿਆ ਫਿਰਦਾ ਇਹ। ਮੈਂ
ਬਾਕੀ ਆਪਾਂ ਅੱਡੇ ਤੇ ਗਈ ਨਹੀਂ ਯਾਰ, ਅੱਡਾ ਤਾਂ ਬੁੜੀਆਂ ਵਾਸਤੇ ਬਣਿਆ ਹੋਇਆ।
ਤੂੰ ਨਹੀਂ ਗਿਆ, ਮੈਂ ਨਹੀਂ ਗਿਆ ਹੈਂ।
ਓਏ ਮੈਂ ਦੁਪਹਿਰੇ ਵਗ ਗਿਆ ਸੀਗਾ, ਦੋ ਘੰਟੇ ਲਾ ਕੇ ਆਇਆ।
ਓਏ ਤੂੰ ਵੀ ਨਾ ਜਾਇਆ ਕਰ, ਇਹਨੂੰ ਮੱਤ ਪੁੱਠੀ ਦਿੰਦੇ ਨੇ।
ਉਹ ਮੈਂ ਤਾਂ ਉਹੀ ਵਗ ਗਿਆ ਯਾਰ, ਮੈਂ ਕਿਹਾ ਦੂਜੇ ਬੈਠੇ ਰਹਿੰਦੇ ਨੇ, ਆਪਾਂ ਵੀ ਦੋ ਮਿੰਟ ਝਾਕਾ ਲੈ ਲਈਏ ਯਾਰ।
ਓਏ ਮੈਂ ਤੈਨੂੰ ਗੱਲ ਇੱਕ ਦੱਸਾਂ ਵੱਡੇ ਭਾਈ,
ਅੱਜ ਹੀ ਗਏ ਸੀ, ਲੈ ਲਾਂਬਾ ਆ ਗਿਆ, ਪਰਸ ਜੀ ਵਾਲੀ ਸੀ, ਕੋ ਕਹਿੰਦੀ ਹੋਊ ਕੁਛ, ਮੈਥੋਂ ਮੈਥੋਂ ਉਦੋਂ ਐਂ ਕਰਿਆ ਗਿਆ ਭੈਣ ਦੇ ਯਾਰ ਦਾ।
ਉਹਨੇ ਕਿਹਾ ਹੂੰ ਉਹ ਖਾਦੀ ਪੀਤੀ ਚ ਤੂੰ ਵੀ ਬਸ ਤਰਾਰ ਚ ਹੋਇਆ ਨਾ।
ਉਹ ਮੈਨੂੰ ਤਾਂ ਚਾਰ ਚਾਰ ਦਿੰਦੇ ਆ ਉਦੋਂ ਬਾਅਦ।
ਉਹ ਤੂੰ ਇਹੋ ਜਿਹਾ ਕੰਮ ਨਾ ਕਰਿਆ ਕਰ,
ਯਾਰ ਛੱਡ ਪਰੇ, ਆਪਾਂ ਕੀ ਲੈਣਾ ਯਾਰ ਬੁੱਢੇ ਦਾ।
ਤੂੰ ਮੇਰੀ ਵੀ ਦਾੜੀ ਨਾਲ ਪਟਾਏਗਾ।
ਓਏ ਨਹੀਂ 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 ਵੱਡੇ ਭਾਈ, ਨਹੀਂ ਨਹੀਂ। ਚਲੋ ਚੱਲ ਫਿਰ ਭਾਈ ਚੱਲ ਗਏ, ਚੱਕ ਲਾ ਉਹਦੇ ਕੱਪੜੇ ਆਪਣੇ।
ਹਾਲ ਭਾਈ ਚੱਲ ਗਏ।